ਦੋਸਤੋ, ਤੁਸੀਂ ਦੇਖ ਸਕਦੇ ਆ ਜੀ, ਇਸ ਵਕਤ ਆਪਾਂ ਪਿੰਡ ਮੁਠਿਆਲੇ ਦੇ ਵਿੱਚ ਪਹੁੰਚੇ ਹਾਂ ਜੀ, ਗੁਰਦੁਆਰਾ ਸਾਹਿਬ ਖੜੇ ਆ। ਕੋਈ ਨਹੀਂ, ਕੋਈ ਨਹੀਂ, ਕਿਹੜਾ ਜੀ? ਗੁਪਤਸਰ ਜੀ। ਕੋਈ ਨਹੀਂ, ਕੋਈ ਨਹੀਂ ਯਾਰ, ਕੋਈ ਗੱਲ ਨਹੀਂ ਆ। ਤੇ ਇਹ ਵੀਰ ਸਾਡੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲ ਰਿਹਾ ਹੈ ਵੀਰ। ਬੜੀ ਦੂਰੋਂ ਦੂਰੋਂ ਇਹ ਸੰਗਤਾਂ ਆ ਰਹੀਆਂ ਜੀ। ਵੇਖੋ ਪੈਦਲ ਯਾਤਰਾ, ਇੱਕ ਤਾਂ ਹੁੰਦਾ ਬਾਈ ਜੀ ਬੱਸਾਂ ਤੇ ਬਹਿ ਕੇ ਜਾਣਾ, ਇੱਕ ਹੁੰਦਾ ਬਾਈ ਜੀ ਗੱਡੀਆਂ ਦੇ ਕਿਸੇ ਵੀ ਸੰਦ ਤੇ, ਪਰ ਇਹ ਜਿਹੜੀ ਪੈਦਲ ਯਾਤਰਾ ਬਹੁਤ ਵੱਡੀ। ਵੇਖੋ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਾਲਾਨਾ ਜੋੜ ਮੇਲਾ ਚੱਲ ਰਿਹਾ ਤੇ ਵੇਖੋ ਸੰਗਤਾਂ ਤੁਹਾਨੂੰ ਸਾਰੀ ਬੜੀ ਦੂਰ ਦੂਰ ਤੋਂ ਇਹ ਜਿਹੜੇ ਵੀਰ ਪਹੁੰਚੇ ਆ, ਬਜ਼ੁਰਗ ਆਏ ਆ ਜੀ, ਪਹਿਲੇ ਵੀ ਆਉਂਦੇ ਆ ਜੀ। ਵੇਖੋ ਬੇੜੀ ਤੋਂ ਪਾਰ, ਕਿਉਂਕਿ ਅੱਗੇ ਥੋੜਾ ਜਿਹਾ ਨਾ ਹੜ੍ਹਾਂ ਦੀ ਸਥਿਤੀ, ਜਿਹੜਾ ਹੜ੍ਹ ਆਇਆ ਜੀ, ਉਹਨਾਂ ਨੇ ਸਾਰੀ ਲੋਕੇਸ਼ਨ ਦਰਿਆ ਦੀ ਖਰਾਬ ਕਰ ਦਿੱਤੀ ਆ। ਤੇ ਬਜ਼ੁਰਗ ਸਾਨੂੰ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਬਾਬਾ ਜੀ, ਕਿਹੜਾ ਇਲਾਕਾ ਜੀ ਆਪਣਾ?
ਆਪਣਾ ਜੀ ਆਪਣਾ ਪਿੰਡ ਔਲਖ, ਜ਼ਿਲ੍ਹਾ ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ।
ਬੈਠ ਕੇ ਦੱਸ ਦਿਓ ਭਾਵੇਂ, ਕੋਈ ਗੱਲ ਨੀ। ਵਾਹ ਜੀ ਵਾਹ। ਤੇ ਅੱਜ ਕਿੱਧਰ ਫਿਰ ਕਹਿੰਦੇ ਕਿਸ ਤਰ੍ਹਾਂ ਯਾਤਰਾ ਕਰ ਰਿਹਾ ਜੀ?
ਇਹ ਦਰਿਆ ਦੇ ਕਰਕੇ ਸਾਨੂੰ ਲੰਮਾ ਪੈੜਾ ਬਹੁਤ ਪੈ ਗਿਆ ਐਤਕੀ। ਨਹੀਂ ਅੱਗੇ ਅਸੀਂ ਜਾਂਦੇ ਅਗਲੇ ਦਿਨ ਸੁਰ ਸਿੰਘ ਵਾਲੇ ਜਾ ਵੜਦੇ ਸੀ। ਹੁਣ ਸਾਡਾ ਸਵੇਰੇ ਅੱਠ ਨੂੰ ਬਾਬਾ ਬੁੱਢਾ ਸਾਹਿਬ ਜਾ ਕੇ ਸਾਡਾ ਉੱਥੇ ਪੜਾਅ ਆਊਗਾ।
ਸੁਰ ਸਿੰਘ। ਬਿਲਕੁਲ ਜੀ ਬਿਲਕੁਲ। ਤੇ ਕਿੰਨੇ ਯੋਧੇ ਆਏ ਆ? ਕਿੰਨੇ ਸੇ?
ਅਸੀਂ ਬਾਈ ਜਣੇ ਆ ਜੀ, ਬਹੁਤ ਬੁੱਢੇ ਜਰਨੈਲ ਆ, ਮਸਾਂ ਆਏ ਆ ਹੌਲੀ ਹੌਲੀ।
ਬਾਈ ਜਾਣੇ। ਵਾਹ ਜੀ ਵਾਹ, ਬੜੀ ਤਕੜੀ ਗੱਲ ਹੈ ਜੀ।
ਹਾਂ,
ਤੇ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਨੌਜਵਾਨ ਜਿਵੇਂ ਆ ਬੈਠੇ ਹੋਏ?
ਝੋਲਟ ਪਿੰਡ ਦੇ ਜੀ, ਉਹ ਤਾਂ ਗਏ ਉੱਠ ਗਏ ਜੀ, ਅਸੀਂ ਇਕੱਲੇ ਔਲਖਾਂ ਦੇ ਰਹਿ ਗਏ ਹੁਣ। ਹਾਂ, ਤੇ ਬਹੁਤ ਕੁਰਬਾਨੀ ਕੀਤੀ ਹੈ। ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਦੇ ਆ ਜੀ। ਬਾਬਾ ਬੁੱਢਾ ਸਾਹਿਬ ਦੀ ਚੜ੍ਹਦੀ ਕਲਾ ਕਰੇ, ਬਹੁਤ ਸੁੱਖਾਂ ਪੂਰੀਆਂ ਕੀਤੀਆਂ ਬਾਬਾ ਬੁੱਢਾ ਸਾਹਿਬ ਨੇ ਤੇ ਹੁਣ ਵੀ ਕਰੂਗਾ ਤੇ ਸੰਗਤ ਨੂੰ ਚੜ੍ਹਦੀ ਕਲਾ ਕਰੂਗਾ।
ਵਾਹ ਜੀ ਵਾਹ। ਕਰੂਗਾ ਜੀ ਕਰੂ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿ ਫਤਿਹ। ਪਹਿਲਾਂ ਵੀ ਆਉਂਦੇ ਰਹੇ ਬਾਬਾ ਜੀ?
ਬਾ ਮੈਨੂੰ ਪੈਂਤੀ ਸਾਲ ਹੋ ਗਏ ਜੀ। ਹਾਂ, ਪਹਿਲਾਂ ਤਾਂ ਆਉਂਦੇ ਬੱਸਾਂ ਤੇ, ਹੁਣ ਤਿੰਨ ਸਾਲ ਹੋ ਗਏ ਬਾਬਾ ਬੁੱਢਾ ਸਾਹਿਬ ਪੈਦਲ ਯਾਤਰਾ।
ਪੈਂਤੀ ਸਾਲ ਹੋ ਗਏ ਜੀ। ਹੈਂ। ਆਜ ਬੱਲੇ, ਵਾਹ ਜੀ ਵਾਹ।
ਜਿਵੇਂ ਜਿਵੇਂ ਬੁੱਢੇ ਜਰਨੈਲ ਉਹਨੇ ਪੈਦਲ ਦੀ ਤਿਆਰੀ ਕਰਦੇ ਆ।
ਉਵੇਂ ਉਵੇਂ ਪ- ਪੱਕੇ ਹੁੰਦੇ ਜਾਂਦੇ ਆ ਜੀ। ਵੇਖੋ ਬੜੀ ਵਧੀਆ ਗੱਲ ਆ।
ਸਤਾਹਠ ਸਤਾਹਠ ਸਾਲ ਦੀ ਉਮਰ ਹੈ।
ਵੇਖੋ ਹਾਂ ਜਵਾਨੋ,
ਤੇ ਨਾਲੇ ਬਾਬਾ ਜੀ।
ਚੜ੍ਹਦੀ ਕਲਾ ਜੀ। ਆ ਪੈਦਲ ਯਾਤਰਾ ਕੀਤੀ ਫਿਰ ਹੈ। ਆ ਗੋਰਿਆ ਉਰੇ ਆ ਪੁੱਤਰਾ। ਨੌਜਵਾਨ ਵੇਖੋ, ਬੜੀ ਵੱਡੀ ਗੱਲ ਆ ਜੀ। ਸਤਿ ਸ਼੍ਰੀ ਅਕਾਲ ਬਾਬਿਓ, ਕਿਵੇਂ ਆ? ਕਿਹੜਾ ਇਲਾਕਾ ਬਾਬਾ ਜੀ?
ਆਪਣਾ ਹੀ ਔਲਖ ਪਿੰਡ ਆ ਜੀ ਤੇ ਚੌਥਾ ਸਾਲ ਆ ਜੀ ਆਪਾਂ ਨੂੰ।
ਔਲਖ ਪਿੰਡ। ਆਉਂਦਿਆਂ ਨੂੰ ਪੈਦਲ ਹੀ?
ਹਾਂਜੀ ਹਾਂਜੀ, ਲਗਾਤਾਰ ਪੈਦਲ। ਇਹ ਜਦੋਂ ਪੈਦਲ, ਪਹਿਲੀ ਗੱਲ ਆ, ਮੰਨ ਲਓ ਜਿੰਨੇ ਬੰਦੇ ਘੱਟ ਆਉਂਦੇ ਆ ਓਨਾ ਫਾਇਦਾ, ਜਿੰਨੇ ਬੰਦੇ ਜ਼ਿਆਦੇ ਆ ਓਨੇ ਬੰਦਿਆਂ ਦੇ ਦਿਮਾਗ ਬਦਲ ਜਾਂਦੇ ਆ।
ਹਾਂਜੀ ਹਾਂਜੀ, ਫਾਇਦਾ ਜੀ।
ਕੋਈ ਕਹਿੰਦਾ ਇੱਥੇ ਰੁਕਣਾ, ਨਹੀਂ ਰੁਕਣਾ, ਤੁਰੋ ਨਾ ਤੁਰੋ, ਬਹਿ ਜਾਓ।
ਹਾਂਜੀ ਹਾਂਜੀ,
ਹੁਣ ਗੱਲ ਆਏ ਆ, ਇਹਦੇ 'ਚ ਸਾਥ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ।
ਕੋਈ ਕਿਸੇ ਨੂੰ ਰੇਸ ਦੀ ਹੁੰਦੀ ਆ ਵੀ ਮੈਂ ਅੱਗੇ ਟੱਪ ਜਾਂ ਪਿੱਛੇ ਨਾ ਰਹਿ ਜਾਂ, ਕੋਈ ਕੀ ਸੋਚੀ ਜਾਂਦਾ, ਇਹ ਚੀਜ਼ ਨਹੀਂ।
ਹਾਂ,
ਮੁੜ ਕੇ ਰਾਹ 'ਚ ਇਹ ਚੀਜ਼ ਦਾ ਰੌਲਾ ਪੈਂਦਾ, ਇਹ ਰਲ ਕੇ ਹੀ ਚੱਲਣਾ ਪੈਂਦਾ।
ਬਿਲਕੁਲ ਰਲ ਕੇ ਚੱਲਣ।
ਰਾਤ ਬਰਾਤੇ ਬਹੁਤ ਗੱਲਾਂ ਹੁੰਦੀਆਂ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਵੀ ਰਾਹ ਤੁਹਾਨੂੰ ਪਤਾ ਹੀ ਹੈ ਕੰਡੇ ਵਾਲਾ ਹੀ ਆ।
ਸਿਆਣੇ ਆਖਿਆ ਕੱਲਾ ਵੱਡਾ ਨਹੀਂ ਹੁੰਦਾ।
ਨਹੀਂ ਨਹੀਂ, ਇਕੱਠੇ ਤੁਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਨਾਲ ਬਜ਼ੁਰਗ ਵੀ ਆ, ਉਹ ਦੇਖੋ
ਪੁਰਾਣੇ ਬਹੁਤ ਜੀ, ਪੁਰਾਣੇ ਜੁਝਾਰੂ ਆ।
ਸ਼ਰਧਾ ਬਹੁਤ ਆਈ ਇਹਦੇ।
ਸਾਂਭਣਾ।
ਇਹਦੀ ਸ਼ਰਧਾ ਬਹੁਤ ਆਈ, ਸੱਟ ਵੱਜੀ ਨੂੰ ਤਿੰਨ ਮਹੀਨੇ ਹੋਏ ਆ ਚੂਲੇ ਤੇ।
ਮੇਰੇ ਆ, ਮੈਂ ਮੰਜੇ ਤੋਂ ਉੱਠਿਆ ਨਾ
ਵਾਹ ਜੀ, ਸੱਟ ਵੱਜੀ ਤੇ ਤਾਂ ਵੀ ਵੇਖ ਲਓ ਗੱਭਰੂ,
ਤਿੰਨ ਮਹੀਨੇ ਹੋਏ ਆ ਜੇ।
ਤਿੰਨ ਮਹੀਨੇ ਹੋਏ ਆ, ਅੱਠ ਥਾਵਾਂ ਤੋਂ ਚੂਕਣਾ ਕਰਾਈ।
ਪੱਟੀ ਬੱਧੀ ਆ ਤੇ ਫਿਰ ਵੀ।
ਤਿੰਨ ਮਹੀਨੇ ਤਿੰਨ ਮਹੀਨੇ ਹੋ ਗਏ ਮੰਜੇ ਤੇ ਪਏ ਨੂੰ।
ਬੱਲੇ ਸ਼ੇਰਾ, ਵਾਹਿਗੁਰੂ, ਬੜੇ ਤਗੜੀ ਯਾਰ ਤੇਰੀ। ਕੋਈ ਨਹੀਂ, ਬਾਬਾ ਬੁੱਢਾ ਸਾਹਿਬ ਦੇ ਠਾਤਾ ਨਾ ਤੇ ਹੋਰ ਵੀ ਬਲ ਬ- ਤੁਹਾਨੂੰ ਹੌਸਲੇ ਵਧਣਗੇ, ਕਿਉਂਕਿ ਬਾਬਾ ਬੁੱਢਾ ਸਾਹਿਬ ਬੜੀ ਚੜ੍ਹਦੀ ਕਲਾ ਵਾਲੇ ਆ, ਪੁੱਤਰਾਂ ਦੇ ਦਾਨੀ, ਹਰ ਇੱਕ ਆਸਾਂ ਮੁਰਾਦਾਂ ਪੂਰੇ ਨੇ।
ਬਾਬੇ ਨੇ ਮਹੀਨੇ 'ਚ ਹੀ ਠਾਤਾ ਬਾਬੇ ਨੇ।
ਮਾਲਵੇ ਤੋਂ ਆਏ ਆ ਯੋਧੇ ਤੇ ਬੜਾ ਚੜ੍ਹਦੀ ਕਲਾ ਬਾਬਾ ਜੀ। ਇਹ ਯੋਧਿਆਂ ਦੀ ਧਰਤੀ ਤੇ ਵੇਖੋ ਗੱਭਰੂ ਸਾਰੇ ਆਏ ਆ ਹੈ ਨੌਜਵਾਨ। ਤੇ ਹੁਣ ਥੋੜਾ ਜਿਹਾ, ਕਿਉਂਕਿ ਪੈਦਲ ਚੱਲ ਕੇ ਆਏ ਆ, ਚਾਹ ਪਾਣੀ ਪੀਤਾ, ਥੋੜਾ ਸਾਹ ਪਾ- ਰਸਤੇ ਦੇ ਵਿੱਚ ਵੀ ਲੈਣਾ ਬਹੁਤ ਜ਼ਰੂਰੀ ਹੈ ਜੀ। ਰੈਸਟ ਕਰ ਰਹੇ ਆ ਹੁਣ ਮੁੰਡੇ, ਰਸਤੇ ਆ ਜੀ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਯਾਰ ਕਿਉਂ ਮਰੂ?